ਸੁਖਬੀਰ ਬਾਦਲ ਸਮੇਤ ਉਹਨਾਂ ਨੂੰ ਬਰਛੇ ਦੇ ਕੇ ਉੱਥੇ ਬਿਠਾਉਂਦੇ ਵੀ ਇੱਥੇ ਲਾਉਂਦੇ ਅੱਗੇ, ਕਿ ਉਹ ਜਿਹੜੀ ਖਾਲੀ ਇੱਕ ਡਰਾਮੇਬਾਜ਼ੀ ਨਾਲੋਂ, ਬਰਛੇ ਲੈ ਕੇ ਉੱਥੇ ਬਹਿਣ ਨਾਲੋਂ ਇੱਥੇ ਆਂਦੇ ਬਰਛੇ ਲੈ ਕੇ ਸਾਰੇ ਅਕਾਲੀ।
ਤੁਸੀਂ ਉਹਦੇ ਨਾਲ ਐਗਰੀ ਨਹੀਂ ਕਰਦੇ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ, ਜਿਹੜੀ ਤਨਖਾਹ ਲਾਈ?
ਉਹ ਸਜ਼ਾ ਜੀ, ਜਿਹੜੇ ਬੰਦੇ, ਇੱਕ ਮਿੰਟ, ਜਿਹੜੇ ਬੰਦੇ ਉੱਥੇ ਆਪਣੇ ਆਪਣੇ ਆਮ ਰੂਟੀਨ 'ਚ ਝਾੜੂ ਮਾਰਦੇ ਆ, ਜਿਹੜੇ ਭਾਂਡੇ ਰੋਜ਼ ਮਾਂਜਦੇ ਆ, ਸੇਵਾ ਕਰਦੇ ਆ, ਉਹ ਸਜ਼ਾ ਭੁਗਤ ਰਹੇ ਜੀ। ਜੇ ਇਹ ਬਰਛਾ ਲੈ ਕੇ ਬਹਿਣਾ ਸਜ਼ਾ, ਫਿਰ ਤਾਂ ਉਹ ਸਾਰੇ ਸੇਵਾਦਾਰ ਸਜ਼ਾ ਭੁਗਤ ਰਹੇ ਨੇ ਜਿਹੜੇ ਡਿਊਟੀਆਂ। ਜੇ ਭਾਂਡੇ ਮਾਂਜਣਾ ਸੇਵਾ ਨੂੰ ਆਪਾਂ ਸਜ਼ਾ ਕਹਿੰਦੇ ਆ, ਫਿਰ ਸਾਰੀ ਜਿਹੜੀ ਲੱਖਾਂ ਸੰਗਤ ਰੋਜ਼ ਉੱਥੇ ਬਰਤਨਾਂ ਦੀ ਸੇਵਾ ਕਰਦੀ, ਫਿਰ ਉਹ ਸਜ਼ਾ ਭੁਗਤ ਰਹੇ ਨੇ। ਜੇ ਸੇਵਾ ਬਾਥਰੂਮ ਸਾਫ਼ ਕਰਨੇ ਹੀ ਕੇਵਲ ਸਜ਼ਾ ਹੈ, ਤਾਂ ਫਿਰ ਉੱਥੇ ਜਿਹੜੇ ਰੋਜ਼ ਬਾਥਰੂਮ ਸਾਫ਼ ਕਰਦੇ ਨੇ ਸੇਵਾਦਾਰ, ਉਹ ਫਿਰ ਸਜ਼ਾ ਭੁਗਤ ਰਹੇ ਨੇ। ਇਹ ਸਜ਼ਾ ਨਹੀਂ ਹੈ। ਇਹ ਐਡੇ ਵੱਡੇ ਕੁਕਰਮ ਕਰਕੇ ਤੁਸੀਂ ਮੰਨ ਗਏ, ਤੁਸੀਂ ਐਗਰੀ ਕਰ ਗਏ, ਇੱਕ ਇੱਕ ਸਵਾਲ ਦਾ ਜਵਾਬ ਹਾਂ 'ਚ ਦਿੱਤਾ ਕਿ ਹਾਂ, ਤੁਸੀਂ ਗੋਲੀਆਂ ਚਲਵਾਈਆਂ ਸਿੱਖਾਂ ਤੇ, ਤੁਸੀਂ ਕਤਲੇਆਮ ਕਰਵਾਇਆ, ਤੁਸੀਂ ਸਰਕਾਰ ਦੇ ਹੁੰਦਿਆਂ ਬਾਬਾ ਰਾਮ ਰਹੀਮ ਨੂੰ, ਜਥੇਦਾਰਾਂ ਨੂੰ ਆਪਣੀ ਕੋਠੀ 'ਚ ਸੱਦ ਕੇ ਮਾਫੀ ਦਵਾਈ। ਇੰਨੀ ਵੱਡੇ ਕੁਕਰਮ ਕਰਕੇ ਈਵਨ ਰਾਮ ਰਹੀਮ ਨੂੰ ਪੁਸ਼ਾਕ ਦੇਣ ਵਾਲੇ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਐਗਰੀ ਕਰ ਗਏ। ਇਹੋ ਜਿਹੇ ਕੁਕਰਮ ਕਰਕੇ ਇਹਨਾਂ ਦੀ ਸਜ਼ਾ ਇੰਨੀ ਕੁ ਬਣਦੀ ਹੈ ਵੀ ਤੁਸੀਂ
ਤੁਸੀਂ ਇਸ ਚੀਜ਼ ਨਾਲ ਐਗਰੀ ਨਹੀਂ ਕਰਦੇ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ, ਉੱਥੇ ਸਾਰੀ ਮੀਡੀਆ ਵੀ ਸੀ, ਸਾਰੀ ਦੁਨੀਆ ਦੇ ਸਾਹਮਣੇ ਮੰਨਿਆ। ਲੋਕੀ ਇਹ ਵੀ ਕਹਿ ਰਹੇ ਆ, ਕਹਿੰਦੇ ਚਲੋ ਮੰਨਣਾ ਵੀ ਕਹਿੰਦੇ ਬਹੁਤ ਵੱਡੀ ਗੱਲ ਹੈ।
ਫਿਰ ਤਾਂ ਜਦੋਂ ਮਰਜ਼ੀ ਸਰਕਾਰ ਗੋਲੀਆਂ ਚਲਾ ਕੇ ਬਾਅਦ ਵਿੱਚ ਆ ਕੇ ਫਿਰ ਮੰਨ ਜਾਂਗੇ, ਮਾਫੀ ਮੰਗ ਲਾਂਗੇ। ਸਜ਼ਾ ਨਹੀਂ ਹੈ ਇਹ। ਸਜ਼ਾ ਹੁੰਦੀ ਉਹਨਾਂ ਨੂੰ ਪੰਥ ਚੋਂ ਛੇਕ ਦਿੰਦੇ। ਸਜ਼ਾ ਹੁੰਦੀ ਸਾਰਾ ਅਕਾਲੀ ਦਲ ਦੇ ਜਿਹੜੀ ਕੈਬਨਿਟ ਦੇ ਵਿੱਚ ਫੈਸਲੇ ਹੋਏ ਸੀ, ਇਨਕਲੂਡਿੰਗ ਬਾਬਾ ਰਾਮ ਰਹੀਮ ਨੂੰ ਮਾਫ ਕਰਨ ਦੇ, ਉਹ ਸਾਰੀ ਦੀ ਸਾਰੀ ਕੈਬਨਿਟ ਇਨਕਲੂਡਿੰਗ ਮਿਨਿਸਟਰ, ਅਕਾਲੀ ਦਲ ਸਾਰਾ, ਜਿਨ੍ਹਾਂ ਨੇ ਕੁਕਰਮ ਕੀਤਾ ਉਹਨਾਂ ਨੂੰ ਪੰਥ ਚੋਂ ਛੇਕ ਦਿੰਦੇ, ਉਹ ਸਜ਼ਾ ਮੰਨਦੇ ਸੀ। ਇਹ ਕੀ ਸਜ਼ਾ ਹੈ ਵੀ ਉਹ 5 ਦਿਨ ਬਹਿ ਗਿਆ ਬਰਛਾ ਲੈ ਕੇ, ਆਹ ਗੋਲੀਬਾਜੀ ਵਾਲੇ ਡਰਾਮਾ ਜਿਹਾ ਕਰ ਲਿਆ। ਸਾਰੀ ਕੌਮ ਜਾਣਦੀ ਹੈ ਇਹ ਡਰਾਮੇਬਾਜ਼ੀ ਹੋਈ ਹੈ। ਜੇ ਜਿਹਨੇ ਗੋਲੀ ਚਲਾਈ ਸੀ ਨਰੈਣ ਸਿੰਘ ਚੌੜਾ ਨੇ, ਜੇ ਕਿਤੇ ਉਹ ਵਾਕਈ ਖਾੜਕੂ ਹੈ ਤੇ ਉਹਦਾ ਨਿਸ਼ਾਨਾ ਹੋਣਾ ਚਾਹੀਦਾ ਸੀ, ਉਹ ਪੈਰ ਦੇ ਵਿੱਚ ਨਾ ਗੋਲੀ ਲੱਗਦੀ ਫਿਰ।
ਤੁਸੀਂ ਇਹਨੂੰ ਡਰਾਮਾ ਮੰਨਦੇ ਹੋ ਜਿਹੜੀ ਗੋਲੀ ਚੱਲੀ ਉਹਨਾਂ ਦੇ ਉੱਤੇ?
ਬਿਲਕੁਲ 100% ਡਰਾਮਾ, ਹਰ ਬੰਦਾ ਜਾਣਦਾ ਡਰਾਮਾ ਜੀ, ਇਸ ਤੋਂ ਵੱਡਾ ਡਰਾਮਾ ਕੀ ਹੋ ਸਕਦਾ?
ਲੇਕਿਨ ਅਕਾਲੀ ਦਲ ਦੇ ਲੀਡਰ ਤਾਂ ਇਹ ਕਹਿ ਰਹੇ ਆ ਕਿ ਉਹਨੂੰ ਪੰਥ ਚੋਂ ਛੇਕਣਾ ਚਾਹੀਦਾ। ਕਹਿੰਦੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ ਗੋਲੀ ਚਲਾਈ ਹੈ। ਨਰਾਇਣ ਸਿੰਘ ਚੌੜਾ ਦੇ ਬਾਰੇ ਉਹ ਕਹਿੰਦੇ ਕਿ ਇਹਨੂੰ ਪੰਥ ਤੋਂ ਛੇਕੇ। ਇਹ ਤਾਂ ਅਕਾਲੀ ਦਲ ਦੇ ਲੀਡਰ ਮੰਗ ਕਰ ਰਹੇ ਆ।
ਅੱਛਾ, ਉਹਨਾਂ ਨੂੰ ਨਾ ਛੇਕੋ ਜਿਨ੍ਹਾਂ ਨੇ ਗੋਲੀ ਜਿਹੜੀ ਹੈ ਸੰਗਤ ਤੇ ਬੈਠਿਆਂ ਨਿਤਨੇਮ ਕਰਦਿਆਂ ਚਲਾਈ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦਿਆਂ ਚਲਾਈ, ਉਹਨਾਂ ਨੂੰ ਪੰਥ ਚੋਂ ਨਾ ਛੇਕੋ। ਇੱਕ ਨਰੈਣ ਸਿੰਘ ਚੌੜਾ ਜੇ ਸੱਚੀ ਵੀ ਸਹੀ ਵੀ ਮੰਨ ਲਈਏ, ਜੇ ਉਹਦੇ ਦਿਲੋਂ ਕੋਈ ਉੱਠਿਆ ਰੋਸ ਕਿ ਇਹ ਬੰਦੇ ਨੇ ਇੰਨਾ ਨਿਰਦਈ ਹੈ, ਇਹਨੇ ਜ਼ੁਲਮ ਬਹੁਤ ਕੀਤੇ ਨੇ, ਉਹਦੇ ਵੱਲ ਜੇ ਚਲਾਈ ਵੀ ਹੈ ਤੇ ਉਹਨੂੰ ਪੰਥ ਚੋਂ ਛੇਕ ਦਿਓ। ਤੇ ਜਿਨ੍ਹਾਂ ਨੇ ਚਲਵਾਈ ਅਕਾਲੀ ਸਰਕਾਰ ਹੁੰਦਿਆਂ, ਹੈ ਜੀ, ਗੋਲੀਕਾਂਡ ਕਰਵਾਏ ਨੇ, ਉਹਨਾਂ ਨੂੰ ਪੰਥ ਚੋਂ ਨਾ ਛੇਕੋ। ਇਹ ਕਿੱਥੇ ਦਾ? ਇਹਨਾਂ ਨੂੰ ਖਾਲੀ ਬਰਛਾ ਦੇ ਕੇ ਤੇ ਮਾੜੇ ਬਰਤਨ ਮੰਜਵਾ ਕੇ ਛੱਡ ਦਿਓ ਜੀ।